ਅਡਵਿਨਿਕ ਕਦੇ ਸਾਫ਼ ਕੀਤੀ ਲੱਗਦੀ ਐ ਏਡੇ ਕਿਤੇ ਉਦਮੀ ਨੇ ਕੋਠੀ ਦਾ ਇਦਾਂ ਪਾਈ ਜਿਦਾਂ ਬੜੀਆਂ ਮਿਹਨਤਾਂ ਕਰਦੇ ਹੁੰਦੇ ਆ ਆ ਦੋ ਮਹੀਨੇ ਦੇ ਵਿਆਹ ਨੂੰ ਹੋਇਆ ਮੇਰੇ ਫਾਇ ਲੱਗ ਗਿਆ ਇੱਥੇ ਆ ਗਏ ਮਾਤਾ ਹਣੀ ਵੀ ਆਉਂਦੇ ਸਭ ਪੁੱਤ ਜ਼ਿੰਮੇਵਾਰੀ ਆ ਚੰਗੀ ਮੈਨੂੰ ਤਜੋਰੀ ਤੇ ਬਿਠਾਇਆ ਆਉਂਦੇ ਕਈ ਫੜਾ ਕੇ ਤੇ ਚੱਲ ਉਧਰ ਨੂੰ ਮੇਰੇ ਫਾਸੀ ਗਿਆ ਯਾਰ ਇਹਨਾਂ ਦਿਹਾੜੀ ਚੰਗੀ ਬੰਦਾ ਨਾਲੇ ਫਿਰਦਾ ਤੁਰਦਾ ਦੇ ਕਿਸੇ ਬੰਦੇ ਨੂੰ ਜਾ ਕੇ ਤੇ ਕਿਸੇ ਬੰਦੇ ਨੂੰ ਜਾ ਇੱਥੇ ਦੇਖੋ ਥਾਫਾ ਕੀ ਕਰੇ ਬੰਦਾ ਸਾਰਾ ਸੋਚਿਆ ਜਾਵੇ ਤੇ ਯਾਰ ਇਹਨਾਂ ਵਿਚਾਰੀਆਂ ਦਾ ਵੀ ਕੌਣ ਆ ਜੇ ਆਪਾਂ ਮੈਨ ਨਾ ਹੁੰਦਾ ਤੇ ਇਹਨਾਂ ਦਾ ਤੇ ਸਾਰਾ ਕੁਝ ਹੜੱਪ ਜਣਾ ਹੀ ਗਵੰਡੀਆਂ ਨੇ ਚਲ ਇਹ ਵੀ ਆਪਣਾ ਹੀ ਕੋਈ ਨਹੀਂ ਸਮਝੀ ਜਾਂਦੇ ਵਾ ਪਿੰਡ ਵਾਲੀ ਫਸਲ ਦਾ ਵੀ ਪਤਾ ਨਹੀਂ ਕੀ ਬਣਿਆ ਹੋਣਾ ਵਾ ਵੀ ਮੰਨੇ ਨੇ ਪਤਾ ਨਹੀਂ ਕਦੇ ਗੇੜਾ ਗੇੜਾ ਮਾਰਿਆ ਨਹੀਂ ਮਾਰਿਆ ਉਹਨੇ ਦੇ ਬਾਹਰ ਦਾ ਹੀ ਉਹਨੇ ਫੜਿਆ ਵੀ ਮੈਂ ਬਾਹਰ ਜਾਣਾ ਬਾਹਰ ਜਾਣਾ ਕਿਤੇ ਮਾਤਾ ਨੂੰ ਮਗਰ ਨਾਲ ਆ ਕੇ ਵੇਚੂ-ਵਚੀ ਨਾ ਦੇਵੇ ਉਧਰ ਵਾਲੀ ਸਾਰੀ ਅੱਗੇ ਹੈ ਉਹ ਨਹੀਂ ਕਿ ਉਹਨੇ ਤਾਂ ਨਿਕਲ ਜਾਣਾ ਤੇ ਮਾਤਾ ਭੁੱਖੀ ਮਰਦੀ ਰਹੂ ਮਗਰ ਰੋਜ਼ ਹਣ ਮਿਰਕ ਵੀ ਗੇੜਾ ਨਹੀਂ ਵੱਜਣਾ ਕੀ ਕਰੇ ਬੰਦਾ ਯਾਰ ਮੇਰੇ ਦੋਵੇਂ ਬੰਨੇ ਫਸ ਗਿਆ ਉਹਦਾ ਇੱਥੇ ਮੰਨੇ ਨੂੰ ਘੱਲ ਦਿੰਦੀ ਨਾ ਮਾਤਾ ਦੇ ਚੰਗਾ ਰਹਿਣਾ ਕੰਮ ਕਰਕੇ ਤਾਂ ਖੁਸ਼ ਨਹੀਂ ਆ ਉਹ ਵੀ ਇੰਨਾ ਨਾਲ ਬੈਠਾ ਰਿਆ ਕਰਦਾ ਕਈ ਫੜ ਕੇ ਇੱਥੇ ਫਿਰ ਇਹਨੂੰ ਖਲੋ ਰਿਆ ਕਰਦਾ ਹੋਰ ਨਹੀਂ ਘੱਲ ਕਦੇ ਮੈਨੂੰ ਘੱਲ ਕੇ ਮਾਤਾ ਨੇ ਵੀ ਜੱਬ ਵਾਲਿਆ ਪਸਤੌਂਦੀ ਤੇ ਹੋਣੀ ਆ ਚੱਲ ਕੋਈ ਨਹੀਂ ਮਾਰਨੇ ਆ ਇੱਕ ਦੋ ਦਿਨ ਚ ਗੇੜਾ ਉਧਰ ਨੂੰ ਵੀ ਵੇਖਿਆ ਆਉਨੇ ਆ ਉੱਥੇ ਵੀ ਕੀ ਬੰਡਿਆ ਮੈਂ ਤਾਂ ਹੁਣ ਦੋਵਾਂ ਪੰਨੇ ਫਸ ਗਿਆ ਨਾ ਇੱਧਰ ਦਾ ਨਾ ਉੱਧਰ ਦਾ ਲੋਕਾਂ ਦਾ ਨਵਾਂ ਨਵਾਂ ਵਿਆਹ ਹੁੰਦਾ ਤੇ ਘੁੰਮਣ ਫਿਰਨ ਜਾਂਦੇ ਆ ਕਿਤੇ ਕਿਤੇ ਜਾ ਕਿਤੇ ਕਿਤੇ ਜਾ ਤੇ ਅਸੀਂ ਕਿਸੇ ਰਿਸ਼ਤੇਦਾਰ ਕੋ ਵੀ ਨਹੀਂ ਗਏ ਆਉਂਦੇ ਆ ਆਟ ਜਵਾੜਿਆ ਮੈਨੂੰ ਕਾਦਾ ਵਿਆਹ ਹੋਇਆ ਵਾਏ ਕਿਤੇ ਬੀਬੀਆਂ ਨੂੰ ਇੰਨਾ ਨਹੀਂ ਐ ਵੀ ਚਲੋ ਨਵਾਂ ਨਵਾਂ ਕਿ ਪਾਣੀ ਪੂਣੀ ਫੜਾਈਏ ਮਗਰ ਸੌਂ ਹੀ ਗਈਆਂ ਲੱਗਦੀਆਂ ਉਹਨਾਂ ਦੇ ਘੋੜੇ ਵੇਚ ਕੇ ਸੌਂਗੀਆਂ ਲੱਗਦੀਆਂ ਵੀ ਹੁਣ ਆ ਗਿਆ ਰਾਖਾ ਆਦੀ ਹੋ ਗਈ ਯਾਰ ਤੋ ਕਣਕਾ ਵੀ ਨਿਸਰੰਡਾ ਪਿਆ ਵਾ ਪਰ ਜਾਈ ਨੂੰ ਇੰਨਾ ਮਨਾ ਕੀਤਾ ਸੀ ਨਾ ਪਰ ਇੰਨਾ ਵੀ ਹਿੱਕ ਤੇ ਸਾਡੀ ਤੇ ਦੀਵਾ ਬਾੜ ਕੇ ਹੀ ਛੱਡਿਆ ਜਿਵਾਈ ਲਿਆਂਕਾ ਹੀ ਕਰ ਛੱਡਿਆ ਇਹਨੇ ਵੀ ਕੀ ਇਹ ਕਰਦੀ ਹੀ ਇਹੀ ਸੋਚਿਆ ਸੀ ਤੇ ਕੀ ਸਾਡੇ ਨਾਲ ਹੋਇਆ ਵੇਖੋ ਬੜਾ ਮਨ ਨੂੰ ਦੁੱਖ ਲੱਗਦਾ ਇਸ ਗੱਲ ਦਾ ਹੁਣ ਵੇ ਕਈ ਚੁੱਕੀ ਫਿਰਦਾ ਈ ਉਹ ਬੰਨੇ ਬੰਨੇ ਹੁਣ ਜੁਆਈ ਆ ਹੱਡਾ ਤੇ ਇਹਨੂੰ ਕੀ ਆਖਾਂ ਮੈਂ ਤੇ ਕੀ ਇਹਨੂੰ ਨਾਖਾਂ ਨਾ ਇਹ ਬੰਨਾ ਹੀ ਛੱਡਦਾ ਵਾ ਚਾਰ ਛਫੇਰੇ ਬੰਨੇ ਵੱਡੀ ਤੁਰਿਆ ਜਾਂਦਾ ਗੇਨੇ ਨਿਚੋੜੇ ਬੰਨੇ ਹੁੰਦੇ ਸੀ ਤੇ ਜੇਨੂੰ ਮਰਜ਼ੀ ਤੁਰ ਕੇ ਚਲੇ ਜਾਣਾ ਹੁਣ ਇਹਨੇ ਤਾਂ ਰਹਿ ਹੀ ਮਾਸਾ ਮਾਸਾ ਬੰਨੇ ਦਿੱਤੇ ਤੇ ਇਹਨੂੰ ਕੀ ਆਖਾਂ ਮੈਂ ਕੀ ਨਾ ਆਖਾਂ ਜਿਵੇਂ ਨਿਆਣਿਆਂ ਨੂੰ ਦੱਸਿਆ ਤੇ ਇਹਨਾਂ ਦੇ ਇਹਦੇ ਗੱਲ ਪੈਣਗੇ ਮੁੜ ਕੇ ਲੜਾਈ ਹੋਊ ਹੱਡੀ ਓਹੋ ਮੈਂ ਨਾ ਕੱਖ ਨਹੀਂ ਹਾਲੇ ਦੀ ਜ਼ਿੰਦਗੀ ਦਾ ਵੀ ਬੰਦਾ ਕਹਿਨ ਨੂੰ ਜੋ ਮਰਜ਼ੀ ਕੋਈ ਕਹੀ ਜਾਵੇ ਪਰ ਖੇਤਾਂਰ ਕੀ ਮੋਜ ਵੀ ਨਹੀਂ ਜਦੋਂ ਕਿਤੇ ਇਦਾਂ ਨਿਖਰੀ ਕਣਕ ਵੇਖੀ ਦੀ ਆ ਓਏ ਹੋਏ ਕੀ ਆ ਮਜੇ ਜਮੀਨ ਵੀ ਇਦਾਂ ਮਾਂ ਹੀ ਆ ਕੇ ਬੰਦੇ ਨੂੰ ਰੋਟੀ ਨਾ ਦਵੇ ਤੇ ਬੰਦਾ ਭੁੱਖਾ ਮਰ ਜੇ ਜੋ ਮਰਜੀ ਵੀ ਦੋ ਇਹਨੇ ਉਹ ਹੀ ਪੈਦਾ ਕਰਕੇ ਬੰਦੇ ਨੂੰ ਦੇ ਦੇਣਾ ਹੁਣ ਉਹ ਸਰੋਂ ਵਾਹ ਦੇ ਕਿੰਨੀ ਛੋੜੀ ਲੱਗਣ ਦੀ ਜਿੱਦਾਂ ਖੱਟੀ ਚਾਦਰ ਕਿਸੇ ਨੇ ਵਸਾਈ ਹੁੰਦੀ ਹੁਣ ਹਰਿਆਲੀ ਆ ਹੋਰ ਮਹੀਨੇ ਨੂੰ ਐ ਸੋਨੇ ਵਰਗੀ ਹੋ ਜਾਣੀ ਐ ਇਹ ਦੇਖੋ ਵੀ ਲੋਕੀ ਗੱਲਾਂ ਹੀ ਕਰਨ ਵਾਲੇ ਆ ਵੀ ਕਿਸਾਨ ਤੇ ਇਹ ਤੇ ਉਹ ਕਿਸਾਨਾਂ ਤੋਂ ਬਿਨਾ ਹੱਲ ਵੀ ਕੋਈ ਨਹੀਂ ਜੇ ਕਿਸਾਨ ਨਾ ਨਾ ਕਣਕ ਬੀਜਣ ਤੇ ਭੁੱਖੇ ਮਰ ਜਾਏ ਦੁਨੀਆ ਇਹਦੇ ਉਹ ਗੱਲ ਹੋ ਗਈ ਬਾਪੂ ਆਖਦਾ ਏ ਜਾ ਖੇਤ ਨੂੰ ਹੁਣ ਪਾਰ ਨੇ ਪਰਿੰਦੇ ਮਾਰਦੇ ਉਹ ਵੀ ਪਾੜਦੀ ਐ ਪਹਿਰੇਦਾਰੀਆਂ ਜਿਹੜੀ ਮੋੜ ਉੱਤੇ ਕੱਲੀ ਟੱਕਰੀ ਇੱਕ ਜੱਟ ਦੀ ਕਣਕ ਨਿਸਰੇ ਦੂਜੀ ਫੇਰਦੀ ਰਕਾਨ ਨਿਸਰੀ ਕੋ ਇੱਕ ਜੱਟ ਦੀ ਕਣਕ ਨਿਸਰੇ ਦੂਜੀ ਫੇਰਦੀ ਰਕਾਨ ਨਖਰੀਆ ਕਰ ਗਿਆ ਨਹੀਂ ਨਹੀਂ ਸਾਸਿਕਾਲ ਤਾਇਆ ਜੀ ਸਸਰੀਕਾਲ ਕੀ ਹਾਲ ਆ ਵਧੀਆ ਵਧੀਆ ਤੁਸੀਂ ਸੁਣਾਓ ਬਹੁਤ ਵਧੀਆ ਕੀ ਬੰਦਾ ਮੈਂ ਤੇ ਤੈਨੂੰ ਵੇਖ ਕੇ ਆ ਗਿਆ ਉਥੋਂ ਹੂੰ ਵੀ ਸੋਨੂੰ ਤੈਨੂੰ ਅੱਖ ਨੂੰ ਜੀਂਦੇ ਕਰਦਾ ਨਹੀਂ ਤੂੰ ਸਾਡਾ ਜਵਾਈ ਭਾਈ ਆ ਅੱਛਾ ਪਰ ਇਹ ਆ ਵੀ ਤੂੰ ਤੇ ਸਠਿਆਲੀ ਵਾਲੀ ਨਹਿਰ ਹੀ ਬਣਾ ਛੱਡੀ ਆ ਖਾਲ ਵੇਖ ਵੱਡ ਵੱਡ ਕੇ ਬੰਨੇ ਖਾਲ ਨੂੰ ਵੱਡ ਵੱਡ ਕੇ ਇਹਨੂੰ ਸੁੱਟੀ ਜਣਾ ਸਾਡੇ ਆਲਾ ਬੰਨਾ ਸਾਰਾ ਵੱਡਾ ਦਿੱਤਾ ਇਧਰੋਂ ਵੱਡੇ ਹੀ ਨਹੀਂ ਮਾਸਾ ਵੀ ਤੂੰ ਵੇਖ ਵੱਡਿਆ ਕਿਤੇ ਉਹ ਤਾਇਆ ਜੀ ਉਦਾਂ ਇਹ ਉਮਰੇ ਨਾ ਅੱਖਾਂ 'ਚ ਥੋੜਾ ਜਿਹਾ ਫਰਕ ਪੈ ਜਾਂਦਾ ਫਰਕ ਕਾ ਦਾ ਹੁਣ ਐਡੀ ਤਗੜੀ ਨਹਿਰ ਬਣਾ ਦਿੱਤੀ ਐ ਤੂੰ ਤੇ ਪੰਗਾਉਣਾ ਤੇ ਹੀ ਬੰਬੀ ਦਾ ਪਾਣੀ ਆ ਉਹ ਪਾਣੀ ਵੀ ਜੇ ਖਾਲ ਚੰਗਾ ਹੋਵੇ ਨਾ ਫੇਰ ਹੀ ਲੰਘਦਾ ਤੇ ਖਾਲ ਚੰਗਾ ਹੀ ਖਾੜ ਈਦਾ ਹੁਣ ਐਦਾ ਤਗੜਾ ਥੋੜਾ ਸਾਰਾ ਖਾਲ ਹੀ ਬਣਾ ਦੇਣਾ ਹੁੰਦਾ ਓਏ ਇਹੋ ਜਿਹਾ ਤੁਹਾਨੂੰ ਅਜ ਤੱਕ ਸਮਝ ਨਹੀਂ ਆਈ ਕਦੇ ਘਾ ਤੇ ਤੁਸੀਂ ਕੱਢਿਆ ਢੀ ਮੈਨੂੰ ਲੱਗਦਾ ਪੁੱਤ ਉਹ ਸਾਡੀ ਦਾੜੀ ਚਿੱਟੀ ਹੋ ਗਈ ਐ ਉਹ ਕੰਮ ਕਰਦੇ ਆ ਤੂੰ ਤੇ ਕਦੇ ਅੱਜ ਜੰਮਿਆ ਹੈ ਤੇ ਤੈਨੂੰ ਨਹੀਂ ਪਤਾ ਪਿਆ ਵੇਖ ਕੀ ਕੀਤਾ ਤੂੰ ਵੇਖ ਡਕੜਾ ਤਗੜਾ ਖਾਲ ਹੀ ਬਣਾ ਦਿੱਤਾ ਐਡਾ ਖਾਲ ਹੁੰਦਾ ਵਾ ਉਹ ਤਾਇਆ ਜੀ ਖਾਲ ਐਡੇ ਹੁੰਦੇ ਆ ਐਡੇ ਕਿਉਂ ਹੁੰਦੇ ਨਿਗੇ ਦੇ ਕੇ ਖਾਲ ਹੁੰਦੇ ਬੰਬੀ ਦਾ ਤੇ ਪਾਣੀ ਲਗਣਾ ਮਗਰ ਹਾੜਾ ਹੁੰਦੇ ਆ ਵਾ ਵੀ ਬਹੁਤ ਪਾਣੀ ਪੋਲੀ ਤਰਨਾ ਏ ਤੇ ਫਿਰ ਤੁਸੀਂ ਐਡਾ ਕਰੋ ਖਾਲ ਬੰਦੀ ਕਰ ਦਿੰਦੇ ਆ 1.5 ਇੰਚ ਦਾ ਪਾਇਪ ਲੈ ਉਹਦੇ ਨਾਲ ਪਾਣੀ ਤਰੋਂਕ ਤਾ ਨਹੀਂ ਤੇ ਮੈਂ ਤੈਨੂੰ ਆਖਿਆ ਵਾ 1.5 ਇੰਚ ਦੇ ਬਣਾ ਲਾ ਤੇ ਐਂ ਕਰ ਲੈ ਜੇ ਕਰ ਲੈ ਮੇਰੇ ਗਾੜੀ ਤੂੰ ਸਵਾਲ ਜਵਾਬ ਕਰੀ ਜਨਾ ਉਹ ਮੈਂ ਤਾਂ ਦੇਖ ਉੱਪਰ ਜਾਈ ਗਾੜੀ ਨੂੰ ਇੰਨੀ ਅਗਲ ਹੈ ਨਹੀਂਗੀ ਇਹਨਾਂ ਮੈਂ ਬੜਾ ਵੱਡਿਆ ਸੀ ਮੈਂ ਵੀ ਇੱਥੇ ਲੜਾਈ ਝਗੜਾ ਰਾਵਾਂਗੇ ਕਰਾਂਗੇ ਅਸੀਂ ਜਵਾਈ ਆਪਣੇ ਨਾਲ ਤੇ ਅਸੀਂ ਝੰਗੇ ਲਗਾਾਂਗੇ ਲੜਾਈ ਝਗੜੇ ਵਾਲੀ ਉਹਦਾ ਗੱਲ ਤੇ ਕੋਈ ਨਹੀਂ ਆ ਪਰ ਜੇ ਕਰਨ ਦਾ ਮੂਡ ਆ ਤੇ ਉਹ ਤਾਂ ਡਜਾਵਾ ਪੁੱਤ ਮੇਰਿਆ ਮੈਂ ਤੈਨੂੰ ਮੈਂ ਪੁੱਤ ਕਰਕੇ ਫੇਰ ਬੁਲਾਉਣਾ ਮੈਂ ਹੁਣ ਕਈਆਂ ਜੜੀਆਂ ਵਾਂ ਇਹ ਥੋੜਾ ਵੀ ਬੰਨੇ ਵੱਡੀ ਤੁਰੇ ਜਾਣੇ ਆ ਉਦੋਂ ਦਾ ਹੀ ਕੋਈ ਬੰਦਾ ਨਹੀਂ ਵੱਡਿਆ ਅਸੀਂ ਸਾਡੇ ਮੋਢੇ ਤੇ ਕਦੀ ਕਰੀ ਵੇਖੀ ਆ ਤੇ ਤੈਨੂੰ 2 ਮਹੀਨੇ ਹੋ ਗਏ ਵਿਆਹ ਤੇਰੇ ਹੋਏ ਨੂੰ ਤੇ ਤੇਰੋਂ ਕਈ ਨਹੀਂ ਛੱਡਦਾ ਆਪਣੇ ਮੋਢੇ ਤੂੰ ਤਾਇਆ ਵੇ ਮਾਤਾ ਨੇ ਮੈਨੂੰ ਦੱਸਿਆ ਆ ਜਿਹੜਾ ਜਾਮਨੂ ਆ ਨਾ ਇਹ ਬੰਨੇ ਤੇ ਆ ਕਿਹੜਾ ਜਾਮਨੂ ਤੇ ਇਹ ਵੱਟ ਸਿੱਧੀ ਜਾਮਨੂ ਤੇ ਹੀ ਆਉਂਦੀ ਆ ਵੱਟ ਤੁਹਾਡੀ ਗਾਂ ਦੇ ਸਾਵਾ ਇਹ ਤੂੰ ਗੱਲ ਛੱਡ ਆ ਜਿਹੜੀ ਵੱਟ ਹੀ ਨਾ ਇੱਥੇ ਹੀ ਉਦੋਂ ਭਰਾ ਸਾਡਾ ਆਂਦਾ ਹੀ ਵੀ ਇਹ ਰੋਖਵਾ ਤੇ ਮੈਂ ਹੱਜਾ ਇੱਥੋਂ ਵੱਟ ਅਸੀਂ ਪਿਸ਼ਾਹ ਕਰ ਲੈਨੇ ਆ ਉਹਨੂੰ ਭਲੇਖਾ ਉਹਨੂੰ ਪੋਛਾ ਉਹਨੂੰ ਭਲਾ ਮੇਰੇ ਹੁੰਦੇ ਆ ਉਹ ਤਾਇਆ ਮੈਨੂੰ ਪਤਾ ਅੱਜ ਕੱਲ ਭਰਾ ਕਿੰਨਾ ਕ ਭਰਾਵਾਂ ਦਾ ਭਲਾ ਕਰਦੇ ਆ ਕਿਉਂ ਲੈ ਕਰਦੇ ਭਰਾ ਭਰਾ ਦੇ ਬਾਹਾਂ ਹੁੰਦੇ ਭਰਾਵਾਂ ਦੀਆਂ ਜਾਨ ਆਹੇ ਮੇ ਸਾਡੀ ਉਹ ਭਰਾ ਮੇਰਾ ਜਾਨ ਹੀ ਜੇ ਆਜੋ ਉਹਨੂੰ ਹੁੰਦਾ ਨਾ ਕਰੇ ਜੀਦਾ ਉਹਨੇ ਕਰੀ ਵੀ ਨਹੀਂ ਹੈ ਕਹਿਣਾ ਵੀ ਆ ਪਹਿਲੀ ਇਸ ਘਰ ਜਵਾਈ ਬੜਾਈ ਵੇ ਤਾਇਆ ਪਹਿਲਾਂ ਗੱਲਾਂ ਦਾ ਤੇ ਮੈਨੂੰ ਪਤਾ ਨਹੀਂ ਕੀ ਹਿਸਾਬ ਆ ਕੀ ਨਹੀਂ ਮਾਤਾ ਨੇ ਮੈਨੂੰ ਦਿੱਤੀ ਏ ਜ਼ਿੰਮੇਵਾਰੀ ਤੇ ਮੈਂ ਨਭਾਉਣੀ ਆਪਣੇ ਹਿਸਾਬ ਨਾਲ ਤੂੰ ਜੇ ਮੇਰੀ ਨਭਾ ਅਸੀਂ ਤੈਨੂੰ ਇਹ ਨਹੀਂ ਕਹਿੰਦੇ ਨਾ ਨਭਾ ਚਲ ਵਧੀਆ ਹੋ ਗਿਆ ਬਾਕੀ ਇਹ ਆ ਵੀ ਆਪਣਾ ਘਰ ਪੁੱਤ ਆਪਣਾ ਘਰ ਹੀ ਹੁੰਦਾ ਵਾ ਆਪਣਾ ਪਿੰਡ ਜਿਹੜਾ ਹੁੰਦਾ ਨਾ ਉਹਨੂੰ ਕਦੀ ਨਹੀਂ ਛੱਡੀਦਾ ਜਿਹੜਾ ਬਗਾਨੇ ਥਾਂ ਜਾਈਏ ਪੈਰ ਲੱਗਣੇ ਬੜੇ ਔਖੇ ਹੋ ਜਾਂਦੇ ਆ ਬੰਦੇ ਨੂੰ ਤਾਇਆ ਰਹਿਣਾ ਆਉਂਦਾ ਹੋਵੇ ਨਾ ਤੇ ਹਰ ਪਿੰਡ ਆਪਣਾ ਹੀ ਬਣਾ ਲੈਂਦਾ ਫਿਰ ਤਰੀਕੇ ਨਾਲ ਰਹਿਣਾ ਚਾਹੀਦਾ ਨਾ ਇਹ ਥੋੜਾ ਵਾਪੇ ਇੱਧਰ ਅੰਦਰ ਪੀੜੀਆਂ ਵੱਢੀ ਜਾਈਏ ਹੁਣ ਵੱਡ ਵੱਡ ਕੇ ਤੂੰ ਇਹ ਕੀ ਬਣਾਤਾ ਇਹਦਾ ਖਾਲਦਾ ਥੋੜਾ ਸੋਚੋ ਨਾ ਦੇਖੋ ਨਾ ਇਦਾਂ ਇਦਾਂ ਨਹੀਂ ਨਾ ਚਾਹੀਦਾ ਫਿਰ ਖਾਲ ਤੇ ਹੁਣ ਇਦਾਂ ਹੀ ਸਾਫ਼ ਰਹੁ ਤੇ ਇਦਾਂ ਹੀ ਪਾਣੀ ਹੁਣ ਵਧੀਆ ਲੰਘੂ ਮੈਂ ਤੈਨੂੰ ਇਹ ਨਹੀਂ ਕਹਿੰਦਾ ਨਾ ਸਾਫ਼ ਕਰ ਘਾਰ ਸਾਫ਼ ਇਹ ਥੋੜਾ ਵੀ ਹੁਣ ਏਡੀ ਤਗੜੀ ਨਹਿਰ ਹੀ ਬਣਾ ਦੇਣੀ ਆ ਉਹਨੂੰ ਉੰਨਾ ਕ ਰੱਖੋ ਉੰਨਾ ਕ ਸਾਫ਼ ਕਰ ਲੋ ਜਿੰਨਾ ਕ ਤੁਸੀਂ ਪਹਿਲਾਂ ਕੀਤਾ ਸੀ ਉਹ ਤਾਂ ਮੈਂ ਵੇਖਿਆ ਹੀ ਆ ਕੇ ਤੂੰ ਤੇ 24 ਘੰਟੇ ਹੀ ਮੋਢੇ ਤੇ ਰੱਖਦਾ ਕਈ ਅਸੀਂ ਤੈਨੂੰ ਹੁਣ ਕੀ ਆਖਣਾ ਤੇ ਕੀ ਨਹੀਂ ਆਖਣਾ ਜਦੋਂ ਮਿਹਨਤ ਕਰਨੀ ਹੋਵੇ ਨਾ ਤੇ ਕਈ ਮੋੜੇ ਤੇ ਰਹਿਣੀ ਚਾਹੀਦੀ ਆ ਤਕਨੀਕ ਨਾ ਕਰੀਦਾ ਕੰਮ ਦਿਮਾਗ ਨਾ ਕਰੀਦਾ ਅੱਗੇ ਤੇ ਹੁੰਦਾ ਹੀ ਵੀ ਦੱਬ ਕੇ ਬਾਅਦ ਰੱਜ ਕੇ ਖਾ ਹੁਣ ਤਕਨੀਕ ਨਾ ਕੰਮ ਹੁੰਦੇ ਆ ਉਹ ਤਿਆ ਤਕਨੀਕਾ ਮੈਨੂੰ ਸਾਰੀਆਂ ਹੀ ਪਤਾ ਵਾ ਮੈਨੂੰ ਨਾ ਤੁਸੀਂ ਪੁੱਤ ਤੂੰ ਤੇ ਅੱਜ ਉੱਠੇ ਆ ਤੈਨੂੰ ਕਹਦਾ ਜੇ ਤੂੰ ਖੇਤੀਬਾੜੀ ਕੀਤੀ ਨਹੀਂ ਜੇ ਮੈਨੂੰ ਲੱਗਦਾ ਉਦਾਂ ਹੀ ਰਿਆਂ ਕਰੇ ਦਿਹਾੜੀ ਧੱਪੇ ਦੇਈ ਉਹ ਤਾਂ ਆ ਦਿਹਾੜੀ ਟੱਪੇ ਵਾਲੇ ਬੰਦੇ ਨੂੰ ਸਭ ਪਤਾ ਹੁੰਦਾ ਈ ਉਹ ਖੇਤੀ ਵਾਲੇ ਨੂੰ ਭਾਵੇਂ ਪਤਾ ਹੋਵੇ ਨਾ ਹੋਵੇ ਦਿਹਾੜੀ ਟੱਪੇ ਵਾਲੇ ਨੂੰ ਇਹਨੂੰ ਮੈਂ ਇੱਕ ਗੱਲ ਦੱਸਾਂ ਜਿਹੜਾ ਬੰਦੇ ਨੇ ਇੱਟਾਂ ਦੇ ਗਾਰੇ ਫੜਾਇਆ ਉਹਨੂੰ ਗਾਰੇ ਇੱਟੇ ਦਾ ਈ ਪਤਾ ਵਾ ਉਹਨੂੰ ਖੇਤ ਦਾ ਨਹੀਂ ਪਤਾ ਜਿਹੜਾ ਬੰਦਾ ਦਿਹਾੜੀ ਲਾਉਂਦਾ ਨਾ ਖੇਤਾਂ ਦਾ ਜ਼ਿਆਦਾ ਰਗਦਾ ਕੋ ਉਹਨੂੰ ਹੀ ਪਤਾ ਹੁੰਦੀ ਆ ਘਰ ਬੈਠੇ ਨੂੰ ਨਹੀਂ ਪਤਾ ਹੁੰਦੀ ਚਿੱਟੇ ਕੱਪੜੇ ਪਾਲੇ ਤੇ ਬਹਿ ਕੇ ਮੰਜੇ ਤੇ ਚੱਲ ਚੰਗਾ ਇਹ ਆ ਵੀ ਬਹੁਤਾ ਖਾਰਣਾ ਵੱਡ ਇਹਨੂੰ ਰਹਿਣ ਦੇ ਜਿੱਥੇ ਹੈਗੇ ਵਟਾ ਉੱਥੇ ਰਹਿਣ ਦੇ ਕੋਈ ਨਹੀਂ ਗਾਂ ਜਦੋਂ ਕਣਕਾ ਵੱਢ ਲਾਂਗੇ ਨਾ ਉਦੋਂ ਇਹਨੂੰ ਨਿੱਕਾ ਚਲੋ ਕੋਈ ਨਹੀਂ ਉਹ ਤੇ ਪਟਵਾਰੀ ਦੱਸੂ ਬੰਨਾ ਕਿੱਥੇ ਆਉਂਦਾ ਆ ਕੋਈ ਨਹੀਂ ਕੋਈ ਨਹੀਂ ਪੁੱਛ ਨਹੀਂ ਤੂੰ ਪਟਵਾਰੀ ਨੂੰ ਪੁੱਛ ਨਹੀਂ ਜੇ ਜਦੋਂ ਪੁੱਛੂ ਨਾ ਐਰਕਾ ਵਟਾ ਪਾਉਣੀ ਆ ਉਹ ਤੇ ਕਣਕਾ ਵੱਢ ਕੇ ਮੈਨੂੰ ਦੱਸਦੀ ਉਦੋਂ ਪਟਵਾਰੀ ਆਜੂਗਾ ਇਹ ਤੇ ਤੈਆ ਤੁਸੀਂ ਨਹੀਂ ਵਟਾ ਇੱਥੇ ਆ ਜਿਹੜੀ ਹਾਡੀ ਵਟ ਹੀ ਇੱਥੇ ਹੀ ਇੱਥੇ ਵਟ ਹੀ ਉਹ ਮੁੜ ਕੇ ਮੈਨੂੰ ਆਂਦਾ ਹੀ ਵੀ ਆ ਬੋਡਵਾ ਜੇ ਨੇ ਇਸ਼ਾਰ ਕਰ ਲਈ ਜੇ ਇੱਥੇ ਹੋਈ ਤੇ ਇੱਥੇ ਹੀ ਆਉਗੀ ਪੂਰਾ ਕਿੰਡੀ ਤਗੜੀਆਂ ਮਹਿਰਾ ਬਣਾਤੀ ਆ ਤੂੰ ਮਹਿਰ ਛੱਡ ਮੈਂ ਇੱਥੇ ਛੱਪੜ ਨਾ ਬਣਾਦਾ ਜਨਾਨੀਆਂ ਨੂੰ ਦੱਬ ਲੈਂਦੇ ਸੀ ਤੁਸੀਂ ਸਾੜਾ ਤੇ ਹੁਣ ਇਹ ਗੱਲ ਦਾ ਹੁਣ ਸਾਹਮਣ ਆਲਾ ਆ ਗਿਆ ਪਿੰਡ ਤੇ ਤੈਨੂੰ ਮੈਂ ਵੀ ਆਪਣਾ ਬਣਾ ਕੇ ਦੱਸੂ ਥੇਰੇ ਜੇ ਚਿੱਟੇ ਧੁੱਪ ਜਣੀ ਹੋਏ ਤੇ ਮੇਰੇ ਮੈਂ ਵੀ ਇੰਦਾ ਨਹੀਂ ਕੱਢੀ ਕਿਤੇ ਮੈਂ ਵੀ ਦੁਨੀਆ ਘੁੰਮੀ ਆਂ ਚੱਲ ਸੁਣੂ ਸਿਆ ਸਾੜ ਕੇ ਹੀ ਰੱਖੇ ਨਾ ਨੂੰ ਤੂੰ ਇੱਥੇ ਆ ਕੇ ਸੱਜ ਕੇ ਬਹਿ ਗਈ ਐ ਕਿ ਕੱਬ ਤੱਕ ਦਾ ਨਹੀਂ ਗਿਆ ਤੈਨੂੰ ਕੰਮ ਕਰ ਰਹੀ ਆ ਪੱਬੀ ਇਥੇ ਕਿੰਨੀ ਧੁੱਪ ਪੈਂਦੀ ਐ ਸ਼ਾਮ ਮੰਜੀ ਕਰੀਏ ਤੈਨੂੰ ਕੋਈ ਗਾਦੀ ਧੁੱਪ ਪਈ ਦੀ ਸ਼ੁਕਰ ਕਰ ਤਾਂ ਕਿ ਧੁੱਪ ਲੱਗੀ ਮਾਂ ਜੀ ਨਹੀਂ ਮੈਂ ਸ਼ਾਮ ਨਹੀਂ ਕੀਤੀ ਤੇ ਬਾਅਦ ਠੰਡ ਲੱਗਣ ਦਾ ਬਣੀ ਧੁੰਦ ਬੜੀ ਪੈਂਦੀ ਰਹੀ ਐ ਪਹਿਲਾਂ ਧੁੱਪ ਵੇਖ ਲੈਂਦੇ ਅੱਜ ਸਿੱਧੀ ਧੁੱਪ ਪੈਂਦੀ ਸੜੀ ਮੰਮੀ ਕੋਈ ਨੂੰ ਕੰਮ ਕੁਮਾਦ ਕੋਟੀਆਂ ਸਵੈਟਰ ਹੁੰਦੀਆਂ ਦਿਖਾ ਸਿਖਾ ਸਿਖਰੋ ਕਿਦੇ ਇਹ ਭਰਾਵਾਂ ਸਲਾਈ ਸਿੱਖਦੀ ਆ ਕਿ ਇਹ ਹੁਣ ਕੋਟੀਆਂ ਸਵੈਟਰ ਸਲਾਈ ਸਿੱਖਦੇ ਨਹੀਂ ਮੈਂ ਕਿਹ ਕੁ ਹੋਰ ਕੀ ਸਿੱਖਣਾ ਨੇ ਹੁਣ ਕੋਈ ਗੱਲ ਨਹੀਂ ਤੋਈ ਮੈਂ ਤੈਨੂੰ ਇਸ ਘਾ ਦੇ ਘਰ ਮੈਂ ਸੇਕ ਲੂੰਗੀ ਇੱਕ ਵਾਰ ਸੇ ਕਰੂੰਗਾ ਕੋਈ ਜਰੂਰ ਉਹਨੂੰ ਉਠਾ ਲੈਣਾ ਉਹ ਤਾਂ ਚਟਕੂਸਾ ਕਰ ਲੈਂਦੀ ਹੈ ਕਰ ਲੈਂਦੀ ਗੁੱਸਾ ਕਰੇ ਵੀ ਕਿ ਮੈਂ ਤੋਜ ਕਿਨਾ ਮੱਖੀਆਂ ਰੱਖਦੇ ਨੇ ਗੁੱਸਾ ਕਰ ਲੀਦੀ ਗੜੀ ਚੱਲ ਕੋਈ ਗੱਲ ਨਹੀਂ ਇਹ ਵੀ ਪ੍ਰਾਣੀ ਆ ਹੁਣ ਕਿ ਇਹਦਾ ਵੀ ਵਿਆਹ ਹੋ ਜਾਣਾ ਮਾਂ ਦੇ ਸਾਰੀਆਂ ਨਹੀਂ ਤੀਏ ਦਾ ਬੰਦਾ ਲਾਈ ਜੀ ਦੇਖੇ ਇੱਕ ਹਾਂ ਮੁੰਡਾ ਵੇਖੇ ਇਹਦੇ ਵਾਸਤੇ ਮੈਂ ਇੱਕ ਕਿੱਥੇ ਪੁੱਤ ਆ ਨਾਲ ਦੇ ਪਹਿਲੀ ਬਹੁਤਾ ਸ਼ਰੀਰ ਮੁੰਡਾ ਅੱਛਾ ਤੇਰੇ ਦੰਦ ਤੋਂ ਦੰਦ ਨਹੀਂ ਜੁੱਕਦਾ ਅੱਛਾ ਚਲ ਚੰਗਾ ਸੋਦਾ ਬੋਲਦਾ ਵਾ ਨਾ ਕਿ ਗੁੰਗਾ ਤਾਂ ਨਹੀਂ ਗੁੰਗਾ ਵਾ ਵੇਖਿਆ ਵਾ ਕਾਂ ਦੇ ਦੰਦ ਤੋਂ ਦੰਦ ਨਹੀਂ ਚੁੱਪਣ ਦਿਆ ਭਰਾਵਾ ਅੱਗੇ ਤਾਂ ਉਹਨਾਂ ਦਾ ਇੱਕ ਜਵਾਈ ਠੱਥਾ ਵਾ ਤੇ ਮਗਲਤੋੜੀ ਹੋਰ ਸੁngਾ ਲੱਭ ਲਾਏ ਨਹੀਂ ਨਹੀਂ ਜਿੰਨਾ ਇਹ ਬੋਲਦੀ ਸੱਤੇ ਲਿਆਣ ਕੇ ਦੀਵਾ ਮੁਜਗਾਇਆ ਹੱਡੀ ਹਿੱਕ ਦੇ ਉੱਤੇ ਲਿਆਣ ਕੇ ਇਹਨਾਂ ਨੇ ਕੀ ਹੋਇਆ ਓ ਵੇਖ ਕੀ ਕੰਡਿਆ ਜਵਾਈ ਕੀ ਹੋਇਆ ਉਹਨੇ ਐਡਾ ਤਕੜੀ ਨਹਿਰ ਬਣਾਤੀ ਆ ਖਾਲ ਵੱਡ ਵੱਡ ਕੇ ਆਪਣੇ ਵੱਲੋਂ ਵੱਡਦਾ ਨਹੀਂ ਸਾਡੇ ਵੱਲੋਂ ਵੱਡ ਵੱਡੇ ਦਾ ਸਾਰਾ ਐ ਕਰ ਦਿੱਤਾ ਗੱਲਾਂ ਮਾਰਦੀਆਂ ਐ ਨੂੰ ਪਤਾ ਨਹੀਂ ਲੱਗਦਾ ਵੀ ਘਰ ਜਵਾਈ ਬੇ ਕਿਦਾਂ ਬਣਾਉਣਾ ਕਿਦਾਂ ਨਹੀਂ ਅਸੀਂ ਕੀ ਗੱਲ ਪੈਣੀ ਨਹੀਂ ਸੰਸਕਦੇ ਕੀ ਗੱਲ ਉਹਨਾਂ ਦਾਣਾ ਫੱਕਾ ਨਹੀਂ ਮਿਲਦਾ ਜਿੱਥੇ ਅਸੀਂ ਆਪਣੀ ਵਡਾਉਣੀ ਸੀ ਉਹਦੀ ਨਹੀਂ ਵਡਾਉਂਦੇ ਕੋਣ ਤੇ ਨਾਲ ਚੁੱਪ ਕਰ ਜੁੱਪ ਕੋਈ ਗੱਲ ਨਹੀਂ ਬਹੁਤ ਹਨ ਮੈਂ ਪਾਣੀ ਲੈ ਕੇ ਚਾਲਣੀ ਆ ਓ ਜਾ ਨਾ ਏਦਾਂ ਕਰਦਾ ਕੀ ਕਰਨੂ ਬਣਾਤਾ ਇਹਨਾਂ ਨੇ ਇਹ ਇੱਕ ਮਿੰਟ ਵਿੱਚ ਮੋਡੇ ਤੋਂ ਛੱਡਦਾ ਏ ਹਾਏ ਹਾਏ ਇੰਨਾ ਗੁੱਸਾ ਕਾਦਾ ਚੜ ਗਿਆ ਵਾ ਏਦਾਂ ਕਰੀ ਜਾਂਦਾ ਦਾਵਾ ਹਾ ਚੜ ਗਿਆ ਗੁੱਸਾ ਜਾ ਮਰ ਤੂੰ ਚਾਹ ਲਿਆ ਤੂੰ ਕੀ ਕੀ ਗੱਲਾਂ ਹੁੰਦੀਆਂ ਆ ਵਾ ਬਹਿਲਾ ਕੋਈ ਨਹੀਂ ਹੋ ਗਿਆ ਮੈਂ ਸੁਣ ਲਿਆ ਸਰ ਕੌਣ ਤੀ ਪੁੱਛੇ ਨਾ ਪਾਉ ਮੀਰ ਦੇ ਪਿੱਛੇ ਡਮਿੰਜਾ ਲਾ ਲਓ ਬਹਿਲਾ ਨਾ ਕੱਢੀ ਮੈਂ ਜਹਾਬ ਨਾ ਉਹ ਪੀ ਕੇ ਜਾ ਮੈਂ ਕੋਈ ਗੱਲ ਨਹੀਂ ਬਹੁਤ ਹਿੰਜਾ ਪਿਆ ਤੀ ਮੈਂ ਨਹੀਂ ਪਿੰਦੀ ਤੁਹਾਡੀ ਦਾ ਲੈ ਤੂੰ ਇਹਦਾ ਵੇਣਾ ਹਸਾਬ ਤੇਰਾ ਗੁੱਸਾ ਨੱਕ ਤੇ ਲੀਦਾ ਹਾਂ ਮੀਤਾਂ ਨੂੰ ਇਸ਼ਾਰੇ ਕਰਨ ਦੀ ਮਮੀ ਤੁਹਾਨੂੰ ਮੈਂ ਕਦੋਂ ਵੇਖਿਆ ਤੇਰੇ ਮੂੰਹ ਦੀ ਗੱਲ ਮੂੰਹ ਜੀ ਠੂਠੀ ਪਾਈ ਤੂੰ ਮੂੰਹੋਂ ਨਹੀਂ ਫਟ ਸਕਦੀ ਸੀ ਹਾਏ ਰੱਬਾ ਬੰਦੇ ਦਾ ਕੋਣ ਵਾਰਿਆ ਮੈਂ ਕਿਤੇ ਐਦਾਂ ਐਦਾਂ ਕਰ ਕਰ ਕੇ ਤੇ ਹਾਰ ਗਈ ਪਈ ਹੋਵੇ ਮੈਂ ਖਰੇ ਜਾਂਦੀ ਮੇਰੇ ਸਿਰ ਪੀੜ ਹੁੰਦੀ ਹੈ ਸਹੀਏ ਬੋਲ ਮੈਂ ਖਰੇ ਜਾਂਦੀ ਨਹੀਂ ਨਹੀਂ ਅੰਦਰ ਤੁਸੀਂ ਚਾਬੀ ਦੇ ਕੇ ਜਿਹੜਾ ਬੰਦੇ ਨੂੰ ਛੱਡਿਆ ਉਹਨਾਂ ਰੌਲਾ ਪਾਉਂਦੇ ਵੀ ਬਣਾ ਕੇ ਬੀਠੇ ਜਾ ਕੇ ਤੇ ਵੇਖ ਉਧਰ ਕੀ ਬਣਿਆ ਕੀ ਹੋ ਜੂਗਾ ਵੇਖ ਲੈ ਜਾ ਕੇ ਕੀ ਬਣਿਆ ਕੀ ਹੋ ਜੂਗਾ ਚਲ ਡੈਡੀ ਮਮੀ ਨੇ ਤੇ ਛਾਲੇ ਕੀਤੇ ਮੈਂ ਤਾਂ ਤੁਹਾਨੂੰ ਰੁਖੀ ਰੁਖੀ ਕਹਿ ਰਹੀ ਅਹੀਂ ਕਰਿਆ ਅਹੀਂ ਕਰੀ ਕਦੇ ਕਈ ਨਹੀਂ ਲਾਗੇ ਵੇਖੀ ਇਹ ਉਹਨੇ ਕਹੀ ਨਹੀਂ ਛੱਡੀ ਕਿ ਦੇਨੇ ਮੈਂ ਦੋ ਵਾਰੀ ਕਹਿ ਤੋ ਅੰਮ੍ਰਿਤਸਰ ਚਾਹ ਬਣਾਉਣਾ ਅੰਮ੍ਰਿਤਸਰ ਚਾਹ ਬਣਾ ਲੈ ਪਤਾ ਲੱਗ ਜੂ ਡੈਰੀ ਪਰ ਡੈਰੀ ਨਹੀਂ ਹੜਿਆ ਆਪਣੀ ਘਰ ਨਾਲ ਚੱਲ ਕਰ ਲੈ ਜੋ ਕਰਨਾ ਇਹਨਾਂ ਨੇ ਸਾਨੂੰ ਨਹੀਂ ਫਟ ਨਹੀਂ ਮਾਰ ਦਿੱਤਾ ਐਡਾ ਕੁਛੇ ਜਾ ਕੇ ਸਰਦਾ ਵੇ ਐਵੇਂ ਜਾਣ ਕੀਗੇ ਯਾਰ ਪਾਣੀ ਲੈ ਗਾੜੀ ਵਾਸਤੇ ਲੋੜ ਵੇਲੇ ਤਾਂ ਕਦੇ ਨੂੰ ਪਾਪ ਬਣਾਉਣਾ ਪੈਂਦਾ ਵਾ ਬੰਦਾ ਪਿਆਰ ਨਾਲ ਗੱਲ ਕਰਦਾ ਕਦੇ ਨਾ ਕਦੀ ਲੀ ਤੇ ਆਉਦੇ ਹੀ ਨਾ ਆਪੇ ਉਹ ਕਹਦੇ ਕਰ ਲੀ ਤੇ ਆਉਣਾ ਉਦੋਂ ਨਹੀਂ ਨਹੀਂ ਆਇਆ ਹੁਣ ਆਉਣਾ ਲੀ ਤੇ ਚੀਕ ਤਾਂ ਹੁੰਦਾ ਵਾ ਜੇ ਮੁਰਕੇ ਅਗਲਾ ਕਹੇ ਵੀ ਮੈਂ ਨਹੀਂ ਇੱਥੇ ਰਹਿਣਾ ਮੈਂ ਚੱਲ ਜਾਣਾ ਤੇ ਫੇਰ ਮੁੜ ਕੇ ਉਹ ਇੱਥੇ ਮੰਮੀ ਉਹਨੇ ਜਾ ਕੇ ਹੁਣ ਘਰ ਦੱਸ ਦੇਣਾ ਹਲੇ ਨਵਾਂ ਸਮਾਂ ਦੱਸ ਦੇ ਦੱਸ ਦੇ ਜੋ ਮਰਜ਼ੀ ਹੋ ਦੇ ਔਰ ਤੁਸੀਂ ਨਾ ਆਪਣਾ ਬੀਬੀ ਵਧਾ ਲਓ ਕੁਝ ਨਹੀਂ ਹੋ ਗਿਆ ਸਿਆਪਾ ਸਾਨੂੰ ਕੋਣ ਕਰਦਾ ਕੰਮ ਨਹੀਂ ਖਾਲ ਨਿਕਾ ਫੇਰ ਕੁਝ ਨਹੀਂ ਹੁੰਦਾ ਵੱਧ ਹੋ ਗਈ ਆ ਜਦੋਂ ਡਾੜੀ ਨੇ ਆਂਦੇ ਨੇ ਜੋ ਤੁਲਣ ਲੱਗਦਾ ਉਦੋਂ ਆਦਾ ਲਟਾਰੋ ਸਾਰਾ ਕੋ ਤੀ ਤੜਕ ਚੰਗਾ ਯਾਰ ਤੁਸੀਂ ਸੱਚੀ ਆ ਮੈਂ ਝੂਠਾ ਤੜਕ ਪੈਂਦਾ ਆ ਰਾਵਾਂ ਤੂੰ ਜਾਇਆ ਕਰ ਜਿੱਥੇ ਬਾਹਰ ਜਾਣਾ ਦਾ ਇਹਨੂੰ ਨੱਕ ਲਾਇਆ ਕਰੋ ਬਾਹਰ ਨਹੀਂ ਮੰਮੀ ਮੈਂ ਹੁਣ ਇਹ ਥੋੜੀ ਜਿਹੀ ਲੜ ਕੇ ਆਫੀ ਅੱਜ ਤੇ ਖਾ ਚੌੜਾ ਕਰ ਉਹ ਕਹਿ ਲੇਗਾ ਮੈਂ ਨਿਕਾ ਕਰ ਦੂਗਾ ਮੂੰਹ ਨਾ ਗਾਲਹ ਹੁੰਦੀ ਪਈ ਕੇ ਗੱਲ ਕਰਦੇ ਇਹ ਰੋਲਾ ਪਉਂਦੀ ਹੁੰਦੀ ਨਾ ਤੇ ਲੱਗ ਗਿਆ ਕਿ ਤਾ ਕੀ ਕਰਕੇ ਆਇਆ ਸੀ ਤੂੰ ਇੱਥੇ ਬੈਠੀਆਂ ਆਪਣਾ ਇੱਥੇ ਵਿਹਾਰ ਚ ਆ ਕੇ ਹਾਸੇ ਪਾਣੇ ਲਈਆਂ ਗੱਲਾਂ ਕਰਨ ਬਾਹਰ ਪਤਾ ਨਹੀਂ ਕੀ ਕੋਕ ਕਰ ਆਇਆ ਹੁਣ ਇਹ ਹੁਣੇ ਜਾਓ ਤੁਸੀਂ ਜਾਓ ਫੇਰ ਮੈਂ ਕੀ ਜਾਵਾਂ ਤੇ ਕੀ ਨਾ ਜਾਵਾਂ ਮੇਰੇ ਤੇ ਮਿੱਟੀ ਪਲੀ ਨਹੀਂ ਐਂਦਾ ਕਹਿਂਦੀ ਆ ਤੁਸੀਂ ਉਹਦੇ ਗਾਣੇ ਬੋਲਦਾ ਉੱਥੇ ਓਏ ਗਾਣੇ ਬੋਲਣ ਡਿਆ ਤੇ ਬੋਲਿਆ ਤਾਂ ਆਪਣੇ ਮੂੰਹ ਨਾਲ ਮੂੰਹ ਨਾਲ ਚਾਹੀ ਬੜਾ ਕਿ ਜਿਤਨਾ ਮੈਂ ਹੀ ਸਾਰੀ ਸਾਮ ਜਾਣੀ ਇਹਨਾਂ ਦੀ ਹਾਂ ਕਿਉਂ ਬਹਿ ਨਹੀਂ ਵੰਦੇ ਆਂ ਫੇਰ ਆਇਆ ਨੂੰ ਭੱਜ ਕੇ ਕੱਢਿਆ ਮੇਰੀ ਸੋ ਇੱਕ ਮਿੰਟ ਮੰਮੀ ਡੈਡੀ ਕੋ ਤੇ ਉਹ ਜਰਿਆ ਨਹੀਂ ਜਾਂਦਾ ਤਾਂ ਪਾਛੇ ਤੁਸੀਂ ਕਿਤਾ ਜਰਨ ਦੇ ਜੀ ਉਹਨੂੰ ਜਾ ਰ ਆਪਣੀ ਕਮੂਂਦਾ ਖਾਣਾ ਸਾਨੂੰ ਕੀ ਆਉਂਦਾ ਡੈਡੀ ਤੁਹਾਡੇ ਕਰਕੇ ਹੀ ਲੱਗੇ ਬਾਜੀ ਮੈਂ ਤੁਹਾਨੂੰ ਪਹਿਲਾਂ ਕਹਿੰਦੀ ਸਾਡੇ ਵਾਸਤੇ ਕਿਸੇ ਦਾ ਬੁੜਾ ਨਾ ਬਣੀ ਸਾਨੂੰ ਆਪਣੀ ਬਠੇਰੀ ਆ ਐ ਕਿਸੇ ਦੀ ਨਹੀਂ ਲੱਗਦੀ ਅੱਜ ਕਾਰੇ ਪਤਾ ਨਹੀਂ ਆਪਣਾ ਖਾਣਾ ਨਸੀਬ ਹੋਣਾ ਨਹੀਂ ਹੋਣਾ ਕੇਵਲ ਆਵੇਂ ਝਾਤੀਆਂ ਮਾਰਦੇ ਰਹੋ ਨਾ ਮੇਰੀ ਗੱਲ ਸੁਣੋ ਪਾਣੀ ਤੇ ਮੇਰੇ ਰਹਿ ਗਿਆ ਉੱਥੇ ਕੀ ਗੱਲ ਉੱਥੇ ਇੰਨਾ ਖਰਚਾ ਕੀਤਾ ਤੇ ਕੀ ਗੱਲ ਉਹਨਾਂ ਨੇ ਪੈੜੀ ਛੱਡਣੀ ਹੈ ਉਹ ਜਾ ਪਪਾ ਮਾਰ ਕੇ ਤੂੰ ਚਾਹ ਦੀ ਬਣਾ ਲੈ ਨਹੀਂ ਉਹ ਤਾਂ ਗਾੜੀ ਗਾੜੀ ਵਿਆਹ ਤੇ ਪਪਾ ਦੇ ਪੇਟ ਨਹੀਂ ਕੋਈ ਰੋ ਬਾਪੂ ਲੱਗੇ ਮਚਿਆ ਫਿਰਦਾ ਉਹ ਤਾਂ ਤੂੰ ਹੋੜੇ ਵੀ ਹਲਾ ਛੰਦਿਆ ਤੇ ਪਪਾ ਨੇ ਮਚਣਾ ਹੀ ਸੱਚਾ ਮਚਣ ਧਿਆ ਵਾ ਸਾਡੇ ਤੇ ਮੂੰਚ ਜੁਪਾਨ ਨਹੀਂ ਹੈਗੀ ਤੂੰ ਤੂੰ ਬੋਲਣਾ ਨਹੀਂ ਹੁੰਦਾ ਕੋਈ ਨਾ ਮੈਂ ਆਪੇ ਸਮਝਾ ਲੂਗਾ ਬਣਾਉਣੇ ਇਹਨੂੰ। ਜਾ ਵੀ ਨਾਮ ਕਰੋ ਜਾ ਕੇ। ਉਦੋਂ ਕੀ ਗੱਲ ਹੋਈ ਸੀ? ਤੂੰ ਵੀ ਆਇਆ ਇਹਨਾਂ ਦਾ ਸਾਰਾ ਆਪਾਂ ਕਰਾਂਗੇ ਖਰਚਾ ਸਦਾਈ ਹੋ ਗਿਆ ਖਰਚਾ ਕਰ ਕਰ ਕੇ ਉਦੋਂ ਵੀ ਤੂੰ ਪੈਸੇ ਲਟਾਈ ਗਏ। ਨਹੀਂ ਕੀ ਲਟਾਤਾ ਤੁਸੀਂ? ਉਹਦੇ ਦੇ ਫੇਰੇ ਕਿਤੇ ਚਾਹ ਗੁੱਟ ਪਿਆਲੀ ਕੀ ਦੇਤਾ ਵੀ ਇਥੇ ਲੋਕਾਂ ਨੂੰ ਤਾਂ ਪਤਾ ਹੀ ਆ ਨਾ ਰਿਸ਼ਤਕਾਰਾਂ ਨੂੰ ਤਾਂ ਪਤਾ ਹੀ ਆ ਨਾ ਇੰਨਾ ਕੀਤਾ ਵਾ। ਐਡੀ ਗੱਲ ਤਾਂ ਨਹੀਂ ਕਿ ਕਿੰਨਾ ਕੀਤਾ ਥੋੜਾ ਕੀਤਾ ਵਾ ਕਿਤੇ। ਤੇ ਕੀਤਾ ਪਤਾ ਤੈਨੂੰ ਫਿਰ ਕਿਉਂ ਡੇਜੋ ਸੁਣਾਉਣ ਘੜੀ ਕਿਉਂ। ਨਹੀਂ ਨਹੀਂ ਕੁੜੀਆਂ ਆਪਣੇ ਘਰ ਦੀ ਚੰਗੀਆਂ ਹੁੰਦੀਆਂ ਵਾ। ਇਹਦੇ ਫੇਰ ਤਾਂ ਹੀ ਲੈ ਇੱਕ ਦੇ ਦੀਓ ਬਾਲਿਆ ਲਿਆ ਕੇ। ਤੇ ਤਾਂ ਨਹੀਂ ਦੀਵਾ ਬਾਲਤਾ। ਕਾ ਜਾ ਕੇ ਕੰਮ ਕਰਦੇ ਪਾਰਸ ਜੀ ਨਾ ਕਰਕੇ ਡੇ ਉਹ ਤਾਂ ਬਾਜੀ ਇਹਨਾਂ ਨੂੰ ਕੋਈ ਅਸਰ ਨਹੀਂ ਨਾ ਡੇ ਸੱਚਾ ਵਾ ਕੀ ਪਤਾ ਕਿੰਨਾ ਕੋਨੇ ਬੰਨਾ ਵੜ ਵੜ ਕੇ ਰਾਹ ਦਿੱਤਾ ਉਹ ਜੇ ਤੁਰਿਆ ਨਾ ਨਾ ਕੀ ਬੰਨਿਆ ਦੇ ਤਾਂ ਆਈ ਨੀ ਕਿ ਕਿਹੜਾ ਬੰਨਾ ਵੜਤਾ ਕੀ ਨੀ ਰਹੀਆਂ ਪਤਾ ਫੇਰ ਲੱਗਣਾ ਡਿੱਗਦਾ ਫੇਰ ਪੈਲੀਆਂ ਦੇ ਵਿੱਚ ਕਿਤੇ ਨਹੀਂ ਡਿੱਗਦੀ ਅਸੀਂ ਉਹਦੇ ਪੰਪ ਨਾ ਉਹ ਡਾੜੀ ਨੂੰ ਬਾਜੀ ਇਹਦੇ ਡਿੱਗ ਨਹੀਂਦਾ ਹਾਂ ਜੇ ਇਹਦੇ ਬਾਜੀ ਕੋਈ ਗੱਲ ਨਹੀਂ ਕਰਨ ਜਦੋਂ ਸਿਰ ਪਾਟੇ ਨਾ ਫੇਰ ਪਤਾ ਲੱਗਣਾ ਜਦੋਂ ਨਾ ਟਾੜੀਆਂ ਦੇ ਨਾ ਤੁਸੀਂ ਸਿਰ ਪੜਵਾਉਣੇ ਆਂ ਅਸੀਂ ਤਾਂ ਨਹੀਂ ਪੜਦੇ ਜੀ ਜਾਓ ਪਤਾ ਤਾਂ ਤੁਹਾਨੂੰ ਆਪ ਨੂੰ ਨਹੀਂ ਲੱਗਦਾ ਸਮਾ ਕੱਲ ਮਮੀ ਮੇਰੇ ਤੋਂ ਜੀ ਨੂੰ ਕੋ ਹੋਂਡ ਇੱਕ ਤਾਂ ਮੰਮੀ ਦੇ ਜੀਨ ਕੋਸਟਾ ਹੋਂਡਾ ਪੈਂਦਾ ਜਿੱਦ ਨੂੰ ਬੰਨਾ ਵੱਡ ਵੱਡ ਕੇ ਇੰਨਾ ਕ ਕਰ ਦਿੱਤਾ ਨਾ ਉਹਨਾਂ ਨੇ ਤੇ ਜਿੱਦ ਕਦੂਆਂ ਚ ਡਿੱਗਦੇ ਫਿਰੇ ਹੋਏ ਫਿਰ ਇਹਨਾਂ ਨੇ ਗੱਲਾਂ ਕਰ ਲਈ ਮੈਂ ਕਿਹਾ ਵੀ ਜੇ ਤੂੰ ਥਾਣੇ ਤੇ ਕਚੈਲੀਆਂ ਤੱਕ ਕੰਨਾ ਗਈਆਂ ਨਾ ਫਿਰ ਪਤਾ ਲੱਗਣਾ ਵਾ ਹੁਣ ਤੇ ਬਾਜੀ ਲੈਣ ਦੇ ਹਾਸੇ ਬਾਣੇ ਗੱਲ ਵੀ ਕੋਈ ਨਹੀਂ ਆਪਾਂ ਆਪਣਾ ਹੀ ਛਾੜੀਆ ਆਪਾਂ ਡੈਡੀ ਸੱਚਾ ਵਾ ਉਹਦਾ ਹੀ ਡੈਡੀ ਨੂੰ ਵੀ ਮਨਾਇਆ ਵੀ ਖਰਚਾ ਪਾਣੀ ਕਰਦੇ ਆਂ ਤੇ ਪਹਿਲੀ ਬੰਨੀ ਆਪਣੇ ਕੋਲ ਆ ਜੂਗਾ ਆਪਣੇ ਘਰ ਜਾਣੀ ਡੈਡੀ ਕੀਤਾ ਹੀ ਖਰਚਾ ਹੋਰ ਕਹਦੇ ਘਰ ਮਨੋਂ ਕੀਤਾ ਹੀ ਮੈਂ ਕਰ ਲਈ ਮਿਕਸ ਕਰ ਲੈ ਸਾਰੇ ਮੰਮੀ ਇਹ ਨਾ ਕਰ ਕਾਤਾ ਰੋਲਾ ਪੈਣ ਡਿਆ ਇਹਨਾਂ ਦੇ ਘਰ ਹੱਥ ਉੱਤੇ ਪੈਂਦਾ ਹੀ ਰਹਿੰਦਾ ਵਾ ਜਦੋਂ ਵੇਖ ਲੋ ਇਸ ਤਰ੍ਹਾਂ ਪੈਂਦਾ ਰਹਿੰਦਾ ਵਾ ਮੈਂ ਤੇ ਇੱਥੇ ਕਰਕੇ ਦੀਦੀ ਜਾਂਦੀ ਆ ਕਿ ਜਦੋਂ ਤੁਸੀਂ ਵਿਆਹ ਤੀਆਂ ਚੰਗਾ ਮੰਮੀ ਤੁਸੀਂ ਨਹੀਂ ਜਾਂਦੇ ਨੇ ਤੇ ਘਰ ਵੀ ਜਾਣਾ ਲੱਭਿਆਂ ਦਾ ਘਾਟਾ ਵਾ ਕਿਤੇ ਕੀ ਹੋਇਆ ਕੀ ਆ ਹੁਣ ਆ ਗਈ ਆ ਤਾਂ ਇਹਨੇ ਕਿਤੇ ਨਾ ਰੋਲਾ ਪਾਇਆ ਸੁਣ ਪਾਜੀ ਦੀ ਗੱਲ ਕਰ ਜਾਂਦਾ ਕੀ ਗੱਲ ਹੋਈ ਖਾਲ ਦੀ ਗੱਲ ਕਰਨ ਡਿਆ ਕੋਈ ਸੋਣੂ ਦੀ ਕੋਈ ਵੀ ਨਹੀਂ ਹੋਈ ਉਹ ਤੇ ਘੋੜੇ ਘੋੜੇ ਕਰਾ ਖਾਲ ਕੱਢਣ ਵਾਲਾ ਹੋਗਾ ਤੇ ਇਹਦੇ ਮੁੰਡੇ ਜਾਂਦੇ ਆ ਇਹਨਾਂ ਦੇ ਤੇ ਉਹ ਦੋਵੇਂ ਭਰਾ ਲੜਕੇ ਤਾਂ ਘਰ ਨੂੰ ਆ ਜਾਂਦੇ ਆ ਤੇ ਸੋਨੂ ਨੇ ਕਹਾ ਹੀ ਲਾਇਆ ਵਾ ਮੈਂ ਆਪ ਵੇਖਿਆ ਵਾ ਨਹੀਂ ਇੱਚੀ ਨਾ ਗੁੱਸੇ ਹੋਣ ਵਾਲੀ ਕਿਹੜੀ ਗੱਲ ਨਹੀਂ ਤਾਂ ਇਹਨੇ ਕਿਤੇ ਮੈਨੂੰ ਵੀ ਨਹੀਂ ਬੈਠੀ ਵੇਖਿਆ ਕਿਤੇ ਇੰਨੀਆਂ ਗੱਲਾਂ ਕੀਤੀਆਂ ਨਾ ਤੇ ਇਦਾਂ ਉਦਾਂ ਉਹਨਾਂ ਦਾ ਜੋ ਆ ਇਹ ਕਰਦਾ ਉਹ ਕਰਦਾ ਉਹ ਹੀ ਨਹੀਂ ਚਰਿਆ ਜਾਂਦਾ ਉਹਨਾਂ ਕੋਲ ਉਹਨਾਂ ਤੇ ਸਾਡੀ ਜ਼ਮੀਨ ਦੇ ਉੱਤੇ ਅੱਖ ਹੀ ਸੀ ਉਹਨਾਂ ਦੀ ਤੇ ਮੈਂ ਚਲੋ ਚਲੋ ਜੇ ਸੋਨੂ ਆ ਗਿਆ ਵਾ ਤੇ ਆਪਣਾ ਤੁਸੀਂ ਸੰਭੋ ਮੇਰਾ ਤੇ ਇਤਰਾ ਹੀ ਇਹਨਾਂ ਦੇ ਨਾਲ ਲੰਗ ਗਈ ਆ ਹੈ ਅਗਰ ਮੇ ਲੋ ਅੱਗੇ ਮੇਰਾ ਸਾਰਾ ਦਿਨ ਸਲਾਈ ਚ ਲੰਘ ਜਾਂਦਾ ਟਾਈਮ ਇਹਨਾਂ ਦੇ ਘਰ ਨਹੀਂ ਜਾਂਦੀ ਜੇ ਮੈਂ ਅੱਜ ਚੱਲ ਗਈ ਤੇ ਆਹ ਕੰਮ ਕੀਤਾ ਅੱਜ ਤਾਈ ਦੇ ਉਹ ਨਹੀਂ ਵੀ ਇਹਨਾਂ ਨੇ ਇੱਥੇ ਹੋਈ ਇਤਰਾ ਕੇ ਨਾ ਜ਼ਮੀਨ ਹੀ ਆਂਦੀ ਕਿ ਸਾਡੇ ਹੱਥ ਹੀ ਆ ਜਾਂਦੀ ਸਾਡੇ ਹੱਥ ਹੀ ਆ ਜਾਂਦੀ ਤੇ ਚਲੋ ਮੈਂ ਲੈਣ ਦੀ ਮੇਰੀ ਸਾਰੀ ਉਮਰ ਤੇ ਇਤਰਾ ਹੀ ਇਹਨਾਂ ਦੇ ਨਾਲ ਲੰਘੀ ਲੜਾਈ ਦੇ ਵਿੱਚ ਹੈ ਕਦੀ ਮੈਨੂੰ ਕੋ ਆਸਤਾ ਕਦੀ ਮੈਂ ਚੱਪ ਕਰਕੇ ਢੀਆਂ ਵਾਲੀ ਹੀ ਆਪਣੇ ਘਰ ਦਿਨ ਕੱਢ ਲੈ ਹੈ ਨੇ ਹੀ ਆਪਣੇ ਘਰ ਬੈਠੇ ਆ ਚੰਗੇ ਬੁਲਾਈਂ ਇਹਨਾਂ ਨੂੰ ਕੋ ਕਹਿ ਨਹੀਂ ਡਈ ਇਹਨਾਂ ਨੂੰ ਕਾਦਾ ਸਾੜਾ ਵਾ ਇਹਨਾਂ ਨੇ ਇਹੋ ਹੀ ਸਾੜਾ ਹੋ ਰਿਹਾ ਇਹਨਾਂ ਨੂੰ ਕੀ ਸਾੜਾ ਵੀ ਜਵਾਈ ਘਰ ਸੋਨੂ ਨੂੰ ਲੈੰਦਾ ਵਾ ਤੂੰ ਰੋਜ਼ ਦਾ ਕੰਮ ਹੀ ਆ ਤੂੰ ਐਵੇਂ ਗੁੱਸਾ ਕਰਦੀ ਤੂੰ ਉਥੇ ਐਵੇਂ ਡਈ ਗੁੱਸਾ ਕਰਨ ਤੂੰ ਜੇ ਨਿਆ ਨਹੀਂ ਹੋਇਆ ਤਾਂ ਵੀ ਇਹਨਾਂ ਦਾ ਇਹੋ ਕੰਮ ਹੀ ਜੇ ਹੋ ਗਿਆ ਤਾਂ ਫਿਰ ਵੀ ਇਹੋ ਕੰਮ ਹੈ ਤੇ ਜੋ ਮੇਰੀ ਦਾ ਇਤਰਾ ਲੰਗ ਹੀ ਹੋਣ ਇਹਨਾਂ ਦੀ ਵੀ ਇਤਰਾ ਲੰਗ ਜਾਣੀ ਆ ਹੈ ਤੇ ਉਹੋ ਜੇ ਇੱਕ ਸਾਹਮਣ ਵਾਲਾ ਹੁੰਦਾ ਤੇ ਆਪੇ ਨਾ ਇਸ ਤਰ੍ਹਾਂ ਹੁੰਦੀ ਇੱਧਰ ਜੀ ਮੰਗ ਰਹੀ ਮੰਮੀ ਜੱਣਾ ਸੁਣਦੇ ਕਿ ਇਹਦੇ ਕੋਈ ਲੋੜ ਨਹੀਂ ਹੈ ਗਿਆ ਨੂੰ ਕਾ ਅਸੀਂ ਜੁੱਤ ਕੇ ਰੇਗਣਾ ਸੁਣਨੇ ਆ ਅਸੀਂ ਨਾ ਕੋ ਲੈ ਕੇ ਖਾਂਡੇ ਅਸੀਂ ਨਾ ਸੁਣਦੇ ਨਹੀਂ ਡੇ ਪਰ ਇਹਨਾਂ ਕੋਈ ਜਰੀ ਨਹੀਂ ਸਾਡੇ ਹੱਲ ਵੇਖ ਕੇ ਜਾਂਦਾ ਕੀ ਕਰਾਂ ਮੈਂ ਦੱਸ ਹੁਣ ਆਪਾਂ ਤਾਂ ਜਾਂਦੇ ਹੀ ਨਹੀਂ ਇੱਧਰ ਜਾਣਾ ਹੋਣਾ ਛੱਡ ਮੈਂ ਅਥੇ ਆਪ ਛੱਡ ਦਿੱਤਾ ਵਾ ਜਾਣਾ ਜਦੋਂ ਵੇਖ ਲੋ ਕਦੀ ਨਾ ਸੱਸ ਲੜਨ ਡਈਆਂ ਹੰਦੀਆਂ ਵਾ ਕਦੀ ਮੁੰਡੇ ਲੜਦੇ ਮੰਮੀ ਗਲਤੀ ਤੇਰੀ ਆ ਤੂੰ ਪਹਿਨਾ ਤੂੰ ਪਹਿਲੇ ਦਿਨ ਤੋਂ ਇਹਨਾਂ ਨੂੰ ਕੀ ਜਵਾਬ ਦਿੱਤਾ ਹੁੰਦਾ ਨਾ ਤੇ ਇਹਨਾਂ ਨੂੰ ਪਤਾ ਲੱਗਣਾ ਹੈ ਉੱਥੇ ਚੰਗੇ ਲੱਗੀਦਾ ਵਾ ਰੋਜ਼ ਤਮਾਸ਼ਾ ਤੋਂ ਉਹਦੇ ਘਰ ਆਪਣੇ ਲੱਗਾ ਰਹਿੰਦਾ ਤੇ ਮੇਰੇ ਮੈਂ ਕੀ ਲਾ ਕੇ ਕਰਨਾ ਆਪਣੇ ਘਰ ਟਾਈਮ ਕੱਢੀਦਾ ਆਪਣੇ ਘਰ ਬੈਠੇ ਕਦੀ ਕੋਈ ਗੱਲ ਆਖ ਦਿੰਦੀਆਂ ਕਦੀ ਆਖ ਦਿੰਦੀਆਂ ਤੁਸੀਂ ਸਾਗ ਬਣਾ ਲਿਆ ਕਦੀ ਆਂਦੀ ਤੁਸੀਂ ਦਾਲ ਬਣਾ ਲਈ ਅਸੀਂ ਆਪਣੇ ਘਰ ਪਰਲੇ ਲੂਣ ਨਾ ਖਾਈਏ ਇਹਨਾਂ ਨੂੰ ਕਿਹਤੰਦੀ ਉਹਦਾ ਇਹਨਾਂ ਨੂੰ ਚੁਪਦੀਆਂ ਰਹਿੰਦੀਆਂ ਮੈਂ ਵੇਖੋ ਇਹਨਾਂ ਦਾ ਹਾਲ ਵਾ ਕੀ ਕਰਨਾ ਮੈਂ ਪੁੱਤ ਗੁੱਸਾ ਨਾ ਕਰਿਆ ਕਰੋ ਤੂੰ ਮੰਮੀ ਗੁੱਸਾ ਕਿਉਂ ਨਾ ਕਰਾਂ ਗੁੱਸਾ ਆਉਂਦਾ ਨਹੀਂ ਕਿ ਦੱਸ ਆਉਂਦਾ ਤਾਂ ਹੈਗਾ ਵਾ ਹੁਣ ਫਿਰ ਕੀ ਕਰੀਏ ਗੱਲ ਪੈ ਕਿੰਨਾ ਕੁ ਚਿਰ ਕੇ ਦੀਆਂ ਸੁਣੀਆਂ ਆ ਬਚੇੜੀਆਂ ਮੈਂ ਤਾਂ ਸੁਣਦੀ ਰਹੀ ਆ ਉਹ ਨਹੀਂ ਮੈਂ ਤਾਂ ਸੁਣਦੀ ਰਹੀ ਜਿੱਦੀ ਗੱਲ ਆ ਉਧਰ ਜਾਣਾ ਆਉਣਾ ਬੰਦ ਕਰੋ ਬੰਦ ਕਰੋ ਨਾ ਜਾਇਆ ਕਰੋ ਆਪਣੇ ਮਸਲਦਾ ਗਏ ਜੇ ਕੋਈ ਕੰਮ ਆ ਗਿਆ ਕਰੋ ਜਮੇ ਮੰਮੀ ਪਾਤੇ ਮੈਂ ਕਿ ਅੱਜ ਜੇ ਗਲਤੀ ਨਾਲ ਭੁੰਨ ਭਲੇ ਖਿਚੜੀ ਗਈ ਤੇ ਕਿਤੇ ਆ ਸੁਣਨ ਨੂੰ ਮਿਲ ਗਿਆ ਮੈਨੂੰ ਉੱਥੇ ਤੂੰ ਆ ਜਾਣਾ ਹੀ ਆਪੇ ਬੋਲਦੇ ਰਹਿੰਦੇ ਤੇ ਬੋਲਦੇ ਰਹਿੰਦੇ ਕੋ ਜਵਾਬ ਤਾਂ ਨਹੀਂ ਦੇ ਆਈ ਨਹੀਂ ਮੈਂ ਕਿਹ ਜਵਾਬ ਦੇਣਾ ਹੈ ਉਹਨਾਂ ਨੂੰ ਚੱਲ ਵੱਡੇ ਆ ਕੋਈ ਗੱਲ ਨਹੀਂ ਆ ਆਪਣੇ ਘਰ ਬੋਲ ਕੇ ਹਟ ਕੇ ਆਪਣੇ ਘਰ ਦੀ ਹੈ ਰਿਆ ਕਰੋ ਤੇ ਆਪਣੇ ਘਰ ਦੋ ਮੈਂ ਵਿਆਹ ਤੀਆਂ ਤੂੰ ਰਹਿ ਗਈ ਔਰ ਨਹੀਂ ਵੀ ਤੇਰਾ ਵੀ ਕਿਤੇ ਜਿੱਥੇ ਸੰਯੋਗ ਹੋਏ ਹੋ ਜਾਂਦੇ ਆ ਪਤਾ ਨਹੀਂ ਲੱਗਣਾ ਜਿੱਤਰਾ ਇਹਨਾਂ ਦੇ ਦੋਹਾਂ ਦੇ ਹੋਗੇ ਝਾਟੇ ਚੱਲ ਕੋਈ ਨਹੀਂ ਭਾਈ ਨਹੀਂ ਗੁੱਸਾ ਨਾ ਧੀਏ ਘਰ ਤੋਂ ਕੋਈ ਗੱਲ ਨਹੀਂ ਆਪਣਾ ਕੰਮ ਧੰਦਾ ਕਰੋ you yeah.